Hello everyone, welcome to Taj Boutique Jagraon. ਸਾਰਿਆਂ ਦੇ ਘਰਾਂ ਵਿੱਚ ਉਹਨਾਂ ਦੇ ਮਦਰਸ ਦੇ ਜਿਹੜੇ ਸੂਟ ਪਏ ਹੁੰਦੇ ਆ ਪੁਰਾਣੇ ਟਾਈਮ ਦੇ, ਪੁਰਾਣੇ ਟਾਈਮ ਦੇ, ਜਿੱਦਾਂ ਕਿ ਨਾਈਨਟੀਜ਼ ਜਦੋਂ ਮਦਰ ਹੁਣਾਂ ਦੀ ਮੈਰਿਜ ਹੋਈ ਹੈ ਨਾ, ਉਹਨਾਂ ਦੇ ਜਿਹੜੇ ਦਾਜ 'ਚ ਸੂਟ ਆਏ ਆ ਜਾਂ ਕੁਝ ਵਰੀ 'ਚ ਸੂਟ ਮਿਲੇ ਹੁੰਦੇ ਆ, ਤੇ ਉਹ ਸੂਟ ਆਪਾਂ ਦੇਖੀਏ ਤੇ ਬੜੇ ਹੀ ਐਲੀਗੈਂਟ ਜੇ, ਬੜੀ ਸੋਹਣੀ ਜਿਹੀ ਲੁੱਕ ਵਾਲੇ ਹੁੰਦੇ ਆ ਜਿਹੜੇ ਅਨਸਟਿਚ ਸੂਟ। ਇਦਾਂ ਹੀ ਅੱਜ ਇੱਕ ਸਾਡੇ ਕੋਲ ਕਸਟਮਰ ਆਏ ਨੇ ਤੇ ਉਹ ਕਹਿੰਦੇ ਨੇ ਕਿ ਸਾਨੂੰ ਮੇਰੇ ਮਦਰ ਦਾ ਸੂਟ ਮਿਲਿਆ ਔਰ ਉਹ ਸੂਟ ਨੂੰ, ਦੁਪੱਟੇ ਨੂੰ ਮਿਕਸ ਐਂਡ ਮੈਚ ਕਰਕੇ ਸਾਨੂੰ ਕੋਈ ਵਧੀਆ ਜਿਹਾ ਡਿਜ਼ਾਈਨਰ ਪੀਸ ਬਣਾ ਕੇ ਦਿਓ। ਇਦਾਂ ਦੀ ਹਜੇ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਕਿ ਆਪਾਂ ਸਲਵਾਰ ਸੂਟ ਹੀ ਬਣਾਉਣਾ ਜਾਂ ਫਰੋਕ ਬਣਾਉਣੀ ਹੈ ਜਾਂ ਉਹਨੂੰ ਵੈਸਟਰਨ ਚ ਲੈ ਕੇ ਜਾਣਾ। ਤਾਂ ਆਪਾਂ ਦੇਖਦੇ ਆ ਵੀ ਇੰਡੋ ਵੈਸਟਰਨ ਬਣ ਸਕਦਾ ਜਾਂ ਵੈਸਟਰਨ ਬਣ ਸਕਦਾ। ਤੇ ਇੱਕ ਲੁੱਕ ਦਿਖਾਉਣਾ ਚਾਹੁੰਦੀ ਆ ਮੈਂ ਤੁਹਾਨੂੰ ਕੱਪੜੇ ਦੀ, ਜਿਹੜਾ ਫੈਬਰਿਕ ਉਹ ਸਾਨੂੰ ਦੇ ਕੇ ਗਏ ਨੇ। ਸੋ ਆਹ ਫੈਬਰਿਕ ਹੈ, ਆਹ ਹੈ ਦੁਪੱਟਾ ਔਰ ਆਹ ਹੈ ਸੂਟ। ਪੁਰਾਣੇ ਟਾਈਮ ਦੇ ਵਿੱਚ ਜਿਹੜੇ ਸੂਟ ਹੁੰਦੇ ਸੀ, ਤਿੰਨ ਸਾਢੇ ਤਿੰਨ ਮੀਟਰ ਦੇ ਸੂਟ ਬਣ ਜਾਂਦੇ ਸੀਗੇ, ਤੇ ਇਹ ਆਪਣੇ ਕੋਲ ਸਿਰਫ ਤਿੰਨ ਸਾਢੇ ਤਿੰਨ ਮੀਟਰ ਦਾ ਹੀ ਫੈਬਰਿਕ ਆ। ਕਲਰ ਬੜਾ ਹੀ ਬ੍ਰਾਈਟ ਆ ਯੈਲੋ ਕਲਰ ਦਾ, ਔਰ ਇਹਦੇ ਤੇ ਦੇਖੋ ਸੈਲਫ ਪ੍ਰਿੰਟ ਆ, ਸੈਲਫ ਪ੍ਰਿੰਟ ਹੈ, ਥੋੜੀ ਜਿਹੀ ਵੇਵ ਲਾਈਨ ਆ ਔਰ ਵਿੱਚ ਫਲਾਵਰ ਦੇ ਮੋਟਿਵਸ ਨੇ। ਔਰ ਇਹ ਅਪਰੋਕਸੀਮੇਟਲੀ ਆਪਣੇ ਕੋਲ ਤਿੰਨ ਸਾਢੇ ਤਿੰਨ ਮੀਟਰ ਦਾ ਹੀ ਆ। ਔਰ ਆਹ ਸੀ ਇਹਦੇ ਨਾਲ ਦੁਪੱਟਾ, ਦੁਪੱਟੇ ਦੇ ਉੱਤੇ ਥ੍ਰੈਡ ਐਮਬ੍ਰੋਇਡਰੀ ਹੋਈ ਹੋਈ ਆ, ਚੇਨ ਸਟਿਚ ਜਿਹੜੀ ਔਰ ਮਲਟੀ ਕਲਰ ਦੇ ਨਾਲ। ਸੋ ਆਪਾਂ ਹੁਣ ਡਿਸਾਈਡ ਕਰ ਲਿਆ ਕਿ ਆਪਾਂ ਇਹਦਾ ਕੀ ਬਣਾਉਣਾ। ਆਪਣੇ ਕੋਲ ਜਿਹੜਾ ਦੁਪੱਟੇ ਦਾ ਫੈਬਰਿਕ ਸੀਗਾ, ਇਹ ਦੁਪੱਟੇ ਦਾ ਆਪਾਂ ਬਣਾਉਣਾ ਆ ਸ਼ਰਟ, ਸ਼ਾਰਟ ਸ਼ਰਟ ਰਹੇਗਾ, ਨਾਲ ਬਣਾਵਾਂਗੇ ਆਪਾਂ ਆਹ ਜਿਹੜਾ ਸਾਡੇ ਕੋਲ ਸਟੱਫ ਪਿਆ ਸੀ ਇਹਦਾ ਬਣਾਵਾਂਗੇ ਲੋਅਰ, ਲੋਅਰ ਚ ਬਣਾਵਾਂਗੇ ਆਪਾਂ ਸ਼ਰਾਰਾ, ਤੇ ਜਿਹੜਾ ਟੂ ਪੀਸਿਸ ਚ ਹੁੰਦਾ ਹਨਾ। ਡਰਾ ਕਰਕੇ ਦਿਖਾਉਂਦੇ ਆ ਆਪਾਂ ਤੁਹਾਨੂੰ ਵੀ ਹਨਾ ਕਿਵੇਂ ਦਾ ਪੀਸ ਬਣਾਉਣਾ ਆ। ਜਿਹੜੀ ਸ਼ਰਟ ਰਹੇਗੀ, ਸ਼ਰਟ ਹੋਏਗੀ ਫਰੰਟ ਤੋਂ ਰਾਉਂਡ ਨੈਕ ਲਾਈਨ, ਆ ਬਣ ਰਿਹਾ ਫਰੰਟ, ਫਰੰਟ ਤੋਂ ਰਾਉਂਡ ਨੈਕ ਲਾਈਨ ਦਾ ਬਣਾਵਾਂਗੇ ਸ਼ਾਰਟ, ਔਰ ਸ਼ਰਟ ਦੀ ਲੰਬਾਈ ਰਹੇਗੀ ਚੌਂਤੀ ਇੰਚ ਦੀ, ਘੇਰਾ ਜਿਹੜਾ ਆ ਉਹ ਅਠਾਰਾਂ ਇੰਚ ਰਹੇਗਾ, ਹਿੱਪ ਜਿਹੜੀ ਆ ਉਹ ਵੀ ਅਠਾਰਾਂ ਇੰਚ, ਕਮਰ ਹੋਏਗੀ ਸਾਢੇ ਚੌਦਾਂ ਇੰਚ ਔਰ ਬਸਟ ਜਿਹੜੀ ਹੋਏਗੀ ਉਹ ਵੀ ਅਠਾਰਾਂ ਇੰਚ। ਫਰੰਟ ਨੈਕ ਜਿਹੜਾ ਡੀਪ ਰਹੇਗਾ ਉਹ ਹੋਏਗਾ ਸਾਢੇ ਛੇ ਇੰਚ ਦਾ, ਔਰ ਟੋਟਲ ਲੰਬਾਈ ਜਿਹੜੀ ਆਏਗੀ ਉਹ ਆਏਗੀ ਆਪਣੇ ਕੋਲ ਚੌਂਤੀ ਇੰਚਸ ਰੈਡੀ। ਸੋ ਆਪਣੀਆਂ ਮੇਜਰਮੈਂਟ ਸੀਗੀਆਂ, ਇਹਦੇ ਚ ਇੱਕ ਮੇਜਰਮੈਂਟ ਰਹਿ ਗਈ ਸਾਈਡ ਸੀਮ ਦੀ, ਸਾਈਡ ਸੀਮ ਹੈਗੀ ਪੰਦਰਾਂ ਇੰਚਸ। ਇਹ ਆ ਗਿਆ ਫਰੰਟ ਦਾ ਏਰੀਆ। ਬੈਕ ਜਿਹੜਾ ਆਪਣਾ ਬਣਾਉਣਾ ਆ, ਬੈਕ ਨੈਕ ਜਿਹੜਾ ਆਪਾਂ ਥੋੜਾ ਡਿਜ਼ਾਈਨਰ ਚ ਲੈ ਕੇ ਜਾਵਾਂਗੇ। ਬੈਕ ਨੈਕ ਆਪਾਂ ਬਣਾਵਾਂਗੇ ਡੋਰੀ ਵਾਲਾ, ਔਰ ਇੱਥੇ ਆਪਾਂ ਡੋਰੀ ਲਗਾਵਾਂਗੇ। ਆਪਾਂ ਡ੍ਰੌਪ ਜਿਹੜੀ ਸ਼ੇਪ ਹੁੰਦੀ ਆ ਆਪਾਂ ਉਹ ਨੈਕ ਬਣਾਵਾਂਗੇ। ਇਹਦੇ ਨਾਲ ਕੀ ਹੋਏਗਾ, ਨੈਕ ਗਿਰੇ ਗਿਰਨ ਦੀ ਪ੍ਰੋਬਲਮ ਨਹੀਂ ਆਉਂਦੀ ਹਨਾ, ਤੇ ਡਿਜ਼ਾਈਨਰ ਦਾ ਡਿਜ਼ਾਈਨਰ ਪੀਸ ਬਣ ਜਾਂਦਾ। ਸੋ ਆ ਆਪਣੇ ਕੋਲ ਬੈਕ ਨੈਕ ਆ ਗਿਆ, ਡਾਰਟਸ ਵੀ ਪੈਣਗੇ, ਫਰੰਟ ਤੇ ਵੀ ਪੈਣਗੇ ਔਰ ਬੈਕ ਤੇ ਵੀ ਪੈਣਗੇ। ਬੈਕ ਨੈਕ ਦੀ ਜਿਹੜੀ ਡੈਪਥ ਰਹੇਗੀ ਉਹ ਆਪਾਂ ਅਪਰੋਕਸੀਮੇਟਲੀ ਸਾਢੇ ਸੱਤ ਤੋਂ ਅੱਠ ਇੰਚ ਕਰਨਾ, ਅੱਠ ਇੰਚ ਤੱਕ ਕਰ ਸਕਦੇ ਹਾਂ, ਕਿਉਂਕਿ ਉਹਦੇ ਨਾਲ ਇਹ ਹੁੰਦਾ ਆ ਕਿ ਗਿਰੇਗਾ ਨਹੀਂ ਸੂਟ, ਡੋਰੀ ਦੇ ਨਾਲ ਟਿਕਦਾ ਰਹਿੰਦਾ ਤੇ ਅੱਠ ਇੰਚ ਬਹੁਤ ਜ਼ਿਆਦਾ ਡੀਪ ਨਹੀਂ ਹੁੰਦਾ। ਓਕੇ, ਇਸ ਤੋਂ ਇਲਾਵਾ ਆਪਣੇ ਕੋਲ ਹੈ ਸਲੀਵਸ। ਸਲੀਵਸ ਜਿਹੜੀਆਂ ਬਣਾਉਣੀਆਂ ਆਪਾਂ ਹਾਫ ਬਣਾਉਣੀਆਂ ਆ, ਪਰ ਬਣਾਉਣੀਆਂ ਆਪਾਂ ਸਲੈਸ਼ ਵਾਲੀਆਂ, ਕੱਟ ਵਾਲੀਆਂ। ਕੀ ਸੈਂਟਰ 'ਚ ਜਿਹੜੀ ਆ ਸਲੈਸ਼ ਹੋਏਗੀ, ਕੱਟ ਹੋਏਗਾ, ਉਹ ਓਪਨ ਰਹੇਗੀਆਂ। ਫਾਈਨਲ ਲੁੱਕ ਆਪਾਂ ਤੁਹਾਨੂੰ ਸਟਿਚ ਕਰਨ ਤੋਂ ਬਾਅਦ ਇੱਕ ਵਾਰੀ ਹੋਰ ਵੀਡੀਓ ਪਾਵਾਂਗੇ, ਉਹ ਵੀ ਦਿਖਾਵਾਂਗੇ। ਤੇ ਪਰ ਤੁਸੀਂ ਇਹਦੇ ਜਿਹੜਾ ਆਪਾਂ ਟਿਊਟੋਰੀਅਲ ਅੱਜ ਦਾ ਦੇਣ ਲੱਗੇ ਆ, ਇਹ ਆਪਾਂ ਕਟਿੰਗ ਦਾ ਹੀ ਦੇਵਾਂਗੇ ਅੱਜ। ਓਕੇ, ਇਹ ਹੋ ਗਿਆ ਆਪਣਾ ਸ਼ਰਟ ਫਾਈਨਲ। ਹੁਣ ਆਪਾਂ ਬਣਾਉਣਾ ਆ ਟਰਾਊਜ਼ਰ, ਜਿਹੜਾ ਸ਼ਰਾਰਾ ਬਣਾਉਣਾ ਆ। ਫੁੱਲੀ ਇਲਾਸਟਿਕੇਟਿਡ ਟਰਾਊਜ਼ਰ ਰਹੇਗਾ। ਫੁੱਲੀ ਇਲਾਸਟਿਕੇਟਿਡ ਟਰਾਊਜ਼ਰ ਅਗਰ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਤੇ ਉਹਦੇ ਚ ਕਿਹੜੀਆਂ-ਕਿਹੜੀਆਂ ਮੇਜਰਮੈਂਟਸ ਹੁੰਦੀਆਂ ਆ ਤੇ ਕਿਹੜੀਆਂ ਰਿਕੁਆਇਰਡ ਹੁੰਦੀਆਂ ਹਨਾ, ਕਿੱਦਾਂ ਕਿੱਦਾਂ ਆਪਾਂ ਮੇਜਰਮੈਂਟ ਲੈਣੀ ਆ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਸੋ ਆਪਣੇ ਕੋਲ ਆਹ ਸ਼ਰਾਰੇ ਦਾ ਅਪਰ ਪੋਰਸ਼ਨ ਆਏਗਾ, ਇਹਨੂੰ ਆਪਾਂ ਬੋਲਦੇ ਆ ਅਪਰ ਪੋਰਸ਼ਨ, ਅਪਰ ਪੋਰਸ਼ਨ ਔਰ ਲੋਅਰ ਪੋਰਸ਼ਨ। ਆਹ ਆਏਗਾ ਲੋਅਰ ਪੋਰਸ਼ਨ। ਆਹ ਤਿੰਨ ਮੀਟਰ ਦਾ ਆਪਣੇ ਕੋਲ ਫੈਬਰਿਕ ਹੈਗਾ, ਤਿੰਨ ਸਵਾ ਤਿੰਨ ਮੀਟਰ ਦਾ, ਤੇ ਉਹਦੇ ਚ ਕੱਲਾ ਸ਼ਰਾਰਾ ਬਹੁਤ ਸੋਹਣਾ ਬਣੇਗਾ। ਤੇ ਆਹ ਹੈ ਅਪਰ ਪੋਰਸ਼ਨ ਔਰ ਆਹ ਹੈ ਲੋਅਰ ਪੋਰਸ਼ਨ। ਇਹਦੀਆਂ ਮੈਂ ਮੇਜਰਮੈਂਟਸ ਤੁਹਾਨੂੰ ਦੱਸ ਦਿੰਨੀ ਆ, ਕੁਝ ਕੁਝ ਮੇਜਰਮੈਂਟਸ ਜਿਹੜੀਆਂ। ਸਭ ਤੋਂ ਪਹਿਲਾਂ ਚਾਹੀਦੀ round waist, R W round waist. Round waist ਇੱਥੇ ਲਿਖੀ ਹੋਈ ਹੈ ਆਪਣੇ ਕੋਲ, ਦੇਖੋ ਰਾਉਂਡ ਵੇਸਟ ਹੈਗੀ ਹੈ ਇਕੱਤੀ ਇੰਚਸ, ਰਾਉਂਡ ਵੇਸਟ ਇਕੱਤੀ ਇੰਚਸ। ਫਿਰ ਆਪਾਂ ਨੂੰ ਚਾਹੀਦਾ ਆ ਰਾਉਂਡ ਹਿੱਪ। ਰਾਉਂਡ ਹਿੱਪ ਆਹ ਵਾਲਾ ਏਰੀਆ ਆਉਂਦਾ ਆਪਣੇ ਕੋਲ, ਜਿਹੜਾ ਇਦਾਂ ਕਰਕੇ ਇੱਥੇ ਤੋਂ ਲੈ ਕੇ ਇੱਥੇ ਤੱਕ ਰਾਉਂਡ ਘੁਮਾ ਕੇ ਪੂਰਾ ਇੰਚੀ ਟੇਪ ਦੇ ਨਾਲ ਆਪਾਂ ਮੇਜਰਮੈਂਟ ਲੈਣੀ ਆ। ਰਾਉਂਡ ਹਿੱਪ ਹੈਗੀ ਪੈਂਤੀ ਇੰਚਸ। Then next measurement ਆਏਗੀ ਰਾਉਂਡ ਥਾਈਜ਼। ਰਾਉਂਡ ਥਾਈਜ਼ ਜਿਹੜੀਆਂ ਆਸਣ ਦੇ ਬਿਲਕੁਲ ਆਹ ਵਾਲੇ ਏਰੀਆ ਚ ਆਉਂਦਾ ਆ, ਉਹ ਹੈ round thighs twenty two inches. Then lower thigh, ਆਹ ਲੋਅਰ ਥਾਈ ਜਿੱਥੇ ਆਪਣਾ ਸ਼ਰਾਰਾ ਬਾਅਦ ਵਿੱਚ ਬੜਾ ਵਾਲਾ ਏਰੀਆ ਸ਼ੁਰੂ ਹੋ ਜਾਣਾ ਹੈ, ਉਹ ਹੈ ਅਠਾਰਾਂ ਇੰਚਸ, ਅਠਾਰਾਂ ਇੰਚਸ। ਆ ਮੇਰੀ ਪ੍ਰੋਪਰ ਫਿੱਟ ਮੇਜਰਮੈਂਟ ਆ, ਜਿੰਨਾ ਆਪਾਂ ਮਾਰਜਨ ਰੱਖਣਾ ਜਾਂ ਈਜ਼ ਰੱਖਣਾ ਆ ਉਹ ਆਪਾਂ ਕਟਿੰਗ ਦੇ ਵਿੱਚ ਰੱਖ ਲਾਂਗੇ। ਓਕੇ, ਇਸ ਤੋਂ ਇਲਾਵਾ ਆਪਣੇ ਕੋਲ ਚਾਹੀਦੀ ਆ ਪੂਰੀ ਟੋਟਲ ਲੈਂਥ। ਟੋਟਲ ਲੈਂਥ ਜਿਹੜੀ ਹੈਗੀ ਆ ਉਹ ਹੈਗੀ ਉਨੱਤੀ ਇੰਚਸ ਰੈਡੀ। ਟੋਟਲ ਲੈਂਥ ਦੇ ਵਿੱਚ ਸਾਨੂੰ ਦੋ ਲੈਂਥਸ ਇਹਨੂੰ ਡਿਵਾਈਡ ਕਰਨਾ, ਦੋ ਲੈਂਥਸ ਚ ਇਸ ਲਈ ਕਿਉਂਕਿ ਆਹ ਵਾਲਾ ਜਿਹੜਾ ਪੋਰਸ਼ਨ ਹੈ ਇਹਦੀ ਲੰਬਾਈ ਆਪਾਂ ਨੂੰ ਅਲੱਗ ਚਾਹੀਦੀ ਹੈ, ਇਹ ਹੈ ਚੌਦਾਂ ਇੰਚਸ ਰੈਡੀ। ਔਰ ਬਾਕੀ ਤੁਸੀਂ ਆਹ ਮੇਜਰਮੈਂਟ ਇਹਦੇ ਚੋਂ ਮਾਈਨਸ ਕਰ ਸਕਦੇ ਹੋ ਤੇ ਇਹ ਹੋ ਗਿਆ ਪੱਚੀ ਇੰਚਸ ਲੋਅਰ ਦੀ ਲੈਂਥ।
ਲੋਅਰ ਦੀ ਲੈਂਥ ਜਿਹੜੀ ਪੱਚੀ। ਹੁਣ ਆਹ ਜਿਹੜਾ ਫੈਬਰਿਕ ਆ, ਇਹ ਕਿੰਨਾ ਰੱਖੀਦਾ ਆਪਾਂ ਫੈਬਰਿਕ? ਇਹ ਆਪਾਂ ਰੱਖੀਦਾ ਆ ਕਿ ਜੇ ਤਾਂ ਆਹ ਇੰਨਾ ਹਨਾ ਫੈਬਰਿਕ ਆ, ਜਿੱਦਾਂ ਅਠਾਰਾਂ ਇੰਚਸ ਆ, ਤੇ ਆਪਾਂ ਇਹ ਛੱਤੀ ਇੰਚਸ ਰੱਖ ਲਾਂਗੇ, ਆਪਾਂ ਡਬਲ ਫੈਬਰਿਕ ਰੱਖ ਲਾਂਗੇ। ਪਰ ਅਗਰ ਆਪਣੇ ਕੋਲ ਕੱਪੜਾ ਬਹੁਤ ਜ਼ਿਆਦਾ ਆ ਤੇ ਜਾਂ ਤੁਸੀਂ ਇਹਨੂੰ ਬਹੁਤ ਜ਼ਿਆਦਾ ਗੈਦਰਸ ਪਾਉਣੇ ਆ ਤੇ ਜਿੰਨਾ ਮਰਜ਼ੀ ਰੱਖ ਲਓ, ਜਿੰਨਾ ਤੁਹਾਡੇ ਕੋਲ ਕੱਪੜਾ ਹੈ ਤੁਸੀਂ ਉਸ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਦੇ ਹੋ। ਬਾਈ ਚਾਂਸ ਛੱਤੀ ਨਹੀਂ ਹੈਗਾ ਤੁਹਾਡੇ ਕੋਲ ਕੱਪੜਾ, ਥੋੜਾ ਆ, ਤੀਹ ਇੰਚਸ ਆ ਹਨਾ, ਤੇ ਤੁਸੀਂ ਉਹਦੇ ਉਦਾਂ ਹੀ ਥੋੜੇ ਜਿਹੜੇ ਪਲੀਟਸ ਆ ਜਾਂ ਗੈਦਰਸ ਆ ਥੋੜੇ ਲੂਜ਼ ਲੂਜ਼ ਕਰਕੇ ਪਾ ਲਓ, ਪਰ ਲੁੱਕ ਇਦਾਂ ਹੀ ਆ ਜਾਏਗੀ। ਜਿੰਨਾ ਤੁਸੀਂ ਫੈਬਰਿਕ ਜ਼ਿਆਦਾ ਕੰਜ਼ਿਊਮ ਕਰੋਗੇ ਇਹਦੇ ਵਿੱਚ, ਉਨੀ ਇਹਦੀ ਥੱਲੇ ਹੈਵੀ ਲੁੱਕ ਆਏਗੀ। ਜਿੰਨਾ ਤੁਸੀਂ ਕੱਪੜਾ ਘੱਟ ਲਗਾਓਗੇ, ਉਨੀ ਹਲਕੀ ਲੁੱਕ ਆਏਗੀ। ਕਿ ਰੈਗੂਲਰ ਵੇਅਰ ਲਈ ਕੈਜੂਅਲ ਜਿਹਾ ਪਾਉਣਾ ਹੈ ਤਾਂ ਤੁਸੀਂ ਹਲਕਾ ਵੀ ਬਣਾ ਸਕਦੇ ਹੋ। ਨਾਰਮਲੀ ਜੇ ਅਠਾਰਾਂ ਇੰਚ ਹੈ ਤੇ ਛੱਤੀ ਇੰਚ ਡਬਲ ਰੱਖੋਗੇ ਕੱਪੜਾ, ਪਰ ਅਗਰ ਬਹੁਤ heavy look party wear suit 'ਚ ਕਨਵਰਟ ਕਰ ਰਹੇ ਹੋ ਤੇ ਤੁਸੀਂ ਇਹਨੂੰ ਜਿੰਨਾ ਐਕਸਟਰਾ ਫੈਬਰਿਕ ਹੈ ਤੁਹਾਡੇ ਕੋਲ, ਜਿੰਨਾ ਜ਼ਿਆਦਾ ਤੁਸੀਂ ਰੱਖ ਸਕਦੇ ਹੋ, ਉਨਾ ਤੁਸੀਂ ਇਹਦੇ 'ਚ ਐਡਜਸਟ ਕਰ ਸਕਦੇ ਹੋ। ਸੋ ਆਪਣੇ ਕੋਲ ਆ ਗਿਆ ਸ਼ਰਾਰਾ। ਹੁਣ ਆਪਾਂ ਆਹ ਦੋਨੋਂ ਪੀਸਿਸ ਦਾ, ਇਹਦਾ ਸ਼ਰਾਰਾ ਔਰ ਇਹਦਾ ਆਪਾਂ ਸ਼ਰਟ, ਸ਼ਾਰਟ ਸ਼ਰਟ ਬਣਾਉਣਾ ਆ। ਤੇ ਸਲੀਵਸ ਲਈ ਆਪਣੇ ਕੋਲ ਕੱਪੜਾ ਥੋੜਾ, ਇਸ ਲਈ ਆਪਾਂ ਹਾਫ ਸਲੀਵ ਔਰ ਇਹਨੂੰ ਡਿਜ਼ਾਈਨਰ ਚ ਕਨਵਰਟ ਕਰਨਾ। ਬੈਕ ਨੈਕ ਆਪਣਾ ਡਿਜ਼ਾਈਨਰ ਚ ਆਏਗਾ, ਫਰੰਟ ਨੈਕ ਆਏਗਾ। ਬਾਕੀ ਆਪਾਂ ਸਾਰੇ ਸੂਟ ਨੂੰ ਪਾਈਪਿੰਗ ਜਾਂ ਲੇਸ ਵਰਕ ਦੇ ਨਾਲ ਹਾਈਲਾਈਟ ਕਰ ਲਾਂਗੇ ਤੇ ਉਹ ਤੁਹਾਨੂੰ ਆਪਾਂ ਦਿਖਾਉਂਦੇ ਆ ਕਿ ਹੁਣ ਇਹਦੀ ਕਟਿੰਗ ਕਿੱਦਾਂ ਕਰਨੀ ਆ। ਆਪਾਂ ਹੁਣ ਜਿਹੜੀ ਕਟਿੰਗ ਸਭ ਤੋਂ ਪਹਿਲਾਂ ਕਰਾਂਗੇ, ਉਹ ਕਰਾਂਗੇ ਸ਼ਰਾਰੇ ਦੀ ਕਟਿੰਗ। ਆ ਆਪਣੇ ਕੋਲ ਸ਼ਰਾਰਾ ਆ, ਇਹ ਫੈਬਰਿਕ ਹੈਗਾ ਸਿੰਥੈਟਿਕ ਔਰ ਸਿੰਥੈਟਿਕ ਫੈਬਰਿਕ ਦੇ ਨਾਲ ਸਾਨੂੰ ਲਾਈਨਿੰਗ ਵੀ ਜ਼ਰੂਰੀ ਚਾਹੀਦੀ ਆ। ਇਹਨੂੰ ਅਸੀਂ ਲਾਈਨਿੰਗ ਲਗਾਉਣ ਲੱਗੇ ਆ ਕਾਟਨ ਦੀ, ਤੇ ਆਪਾਂ ਤੁਹਾਨੂੰ ਹੁਣ ਦੱਸਦੇ ਆ ਕਿ ਇਹਦੀ ਕਟਿੰਗ ਕਿੱਦਾਂ ਕਰਦੇ ਆ। ਸੋ ਆਪਾਂ ਕਟਿੰਗ ਕਰਨ ਲੱਗੇ ਆ। ਆਪਾਂ ਸਾਡੇ ਕੋਲ ਜਿਹੜਾ ਫੈਬਰਿਕ ਹੈ, ਇਹਦਾ ਅਪਰ ਪੋਰਸ਼ਨ ਜਿਹੜਾ ਆ, ਉਹ ਆਪਾਂ ਪਹਿਲਾਂ ਇਹਦੇ ਤੋਂ ਲਾਹ ਲੈਣਾ ਹਨਾ ਪੀਸ। ਤੇ ਆਹ ਅਪਰ ਪੋਰਸ਼ਨ ਹੈ। ਅਪਰ ਪੋਰਸ਼ਨ ਬਣਾਉਣ ਲਈ ਆਪਾਂ ਇੱਥੇ ਰਫ ਮੇਅਰਮੈਂਟ ਲੈ ਲਈ ਕਿ ਆਪਾਂ ਨੂੰ ਕਿੰਨਾ ਕਿੰਨਾ ਚਾਹੀਦਾ। ਚੌਦਾਂ ਇੰਚ ਜਿਹੜਾ ਆਪਾਂ ਨੂੰ ਇਹ ਰੈਡੀ ਚਾਹੀਦਾ ਹੈ ਨਾ, ਚੌਦਾਂ ਇੰਚ ਰੈਡੀ ਤੇ ਹਾਫ ਇੰਚ ਨੀਚੇ ਚਾਹੀਦਾ ਸੀਮ ਅਲਾਉਂਸਸ ਲਈ, ਜਿੰਨਾ ਆਪਣਾ ਨੀਚੇ ਵਾਲਾ ਪੱਲਾ ਅਟੈਚ ਹੋਣਾ। ਦੋ ਇੰਚ ਆਪਾਂ ਉੱਪਰ ਇਲਾਸਟਿਕ ਫੋਲਡਿੰਗ ਲਈ ਐਕਸਟਰਾ ਛੱਡਣਾ ਔਰ ਡੇਢ ਇੰਚ ਆਪਾਂ ਬੈਕ ਜਿਹੜਾ ਲੰਬਾ ਰੱਖਣਾ, ਪਿਛਲਾ ਆਸਣ ਜਿਹੜਾ ਲੰਬਾ ਰੱਖਣਾ। ਸੋ ਟੋਟਲ ਮੇਜਰਮੈਂਟ ਕਿਹੜੀ ਹੋ ਗਈ? ਚੌਦਾਂ ਇੰਚ ਆਪਾਂ ਨੂੰ ਲੰਬਾ ਚਾਹੀਦਾ, ਦੋ ਇੰਚ ਇਲਾਸਟਿਕ ਫੋਲਡ ਲਈ, ਡੇਢ ਇੰਚ ਬੈਕ ਆਸਣ ਲਈ ਔਰ ਅੱਧਾ ਇੰਚ ਥੱਲੇ ਜਿਹੜਾ ਆਪਣੇ ਕੋਲ ਮਾਰਜਨ ਚਾਹੀਦਾ ਆ, ਜਿੰਨਾ ਆਪਣਾ ਲੋਅਰ ਪੋਰਸ਼ਨ ਅਟੈਚ ਹੋਣਾ, ਤੇ ਟੋਟਲ ਅਠਾਰਾਂ ਇੰਚਸ। ਸੋ ਅਠਾਰਾਂ ਇੰਚ ਦੇ ਮੈਂ ਦੋ ਪੀਸ ਇੱਥੋਂ ਡਾਇਰੈਕਟ ਉਤਾਰੂੰਗੀ ਤੇ ਅਠਾਰਾਂ ਇੰਚ ਉਤਾਰਨ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰਾਂਗੇ। ਆਪਾਂ ਅਠਾਰਾਂ ਇੰਚ ਦਾ ਆਹ ਫੈਬਰਿਕ ਜਿਹੜੇ ਦੋ ਪੀਸ ਉਤਾਰ ਲਏ ਆ, ਦੋ ਪੱਲੇ, ਤੇ ਆਪਾਂ ਹੁਣ ਉਹਨਾਂ ਨੂੰ ਫੋਲਡਿੰਗ ਲਈ ਰੱਖਣਾ ਆ। ਫੋਲਡਿੰਗ ਲਈ ਆਪਾਂ ਕਿੱਦਾਂ ਰੱਖਣਾ ਇਹਨੂੰ? ਪਹਿਲਾਂ ਇੱਦਾਂ ਕਰਕੇ ਖੋਲਾਂਗੇ। ਆ ਮੇਰੇ ਕੋਲ ਦੋ ਸਾਈਡ ਤੇ ਸੈਲਵੇਜਸ ਆ, ਆਹ ਦੋ ਸੈਲਵੇਜਸ, ਤੇ ਆਪਾਂ ਇਹਨੂੰ ਇੱਦਾਂ ਕਰਕੇ ਫੋਲਡਿੰਗ ਤੇ ਰੱਖਣਾ। ਹੁਣ ਇਹ ਕਿੰਨਾ ਫੋਲਡਿੰਗ ਤੇ ਰੱਖਣਾ, ਆਪਾਂ ਇਹਦੀ ਕੈਲਕੂਲੇਸ਼ਨ ਲਗਾਉਣੀ ਆ ਜਿਹੜੀ ਸਾਡੇ ਕੋਲ ਮੇਜਰਮੈਂਟਸ ਹੈਗੀਆਂ ਹਨਾ। ਹਿੱਪ ਜਿਹੜੀ ਸਾਡੇ ਕੋਲ ਹੈਗੀ ਆ, ਉਹ ਹੈਗੀ ਆ ਅਠਾਰਾਂ ਇੰਚ ਦੀ। ਛੱਤੀ ਇੰਚ ਦੀ ਮੇਜਰਮੈਂਟ ਤੇ ਅਠਾਰਾਂ ਇੰਚ ਆ, ਤੇ ਆਪਾਂ ਜਿਹੜੀ ਇਹ ਕੈਲਕੂਲੇਸ਼ਨ ਨਾਲ ਰੱਖਣਾ ਆ ਅਠਾਰਾਂ ਤੋਂ ਡੇਢ ਇੰਚ ਐਕਸਟਰਾ ਸਾਢੇ ਦਸ ਇੰਚ, ਤੇ ਸਾਢੇ ਦਸ ਦੇ ਵਿੱਚ ਆਪਾਂ ਤਿੰਨ ਇੰਚ ਹੋਰ ਪਲੱਸ ਕਰਨੇ, ਤੇਰਾਂ ਇੰਚਸ, ਅਪਰੋਕਸੀਮੇਟਲੀ ਤੇਰਾਂ ਇੰਚ ਆਪਾਂ ਨੂੰ ਇਹ ਇਧਰੋਂ ਫੋਲਡਿੰਗ ਲਈ ਚਾਹੀਦਾ। ਸੋ ਆ ਦੇਖੋ, ਤੇਰਾਂ ਇੰਚ ਆਪਣਾ ਇਹ ਜਿਹੜਾ ਫੈਬਰਿਕ ਉਤਾਰ ਲਿਆ। ਫੈਬਰਿਕ ਹਲੇ ਕਟਿੰਗ ਕੁਛ ਨਹੀਂ ਕਰਨੀ, ਪਹਿਲਾਂ ਮਾਰਕਿੰਗ ਕਰਨੀ ਹੈ। ਤੇਰਾਂ ਇੰਚ ਸਾਡੇ ਕੋਲ ਫੋਲਡਿੰਗ ਲਈ ਇੱਦਾਂ ਕਰਕੇ ਫੈਬਰਿਕ, ਦੋ ਲੇਅਰਸ ਦੇਖੋ ਮੇਰੀਆਂ ਇੱਦਾਂ ਤੇ ਦੋ ਲੇਅਰਸ ਥੱਲੇ ਆ। ਇਹ ਹੁਣ ਆਪਣੇ ਕੋਲ ਦੋ ਪਹਿਲੀਆਂ ਜਿਹੜੀਆਂ ਉੱਪਰ ਵਾਲੀਆਂ ਲੇਅਰਸ ਉਹ ਫਰੰਟ ਬਣਨਗੀਆਂ, ਨੀਚੇ ਵਾਲੀਆਂ ਦੋਨੋਂ ਬੈਕ ਬਣਨਗੀਆਂ। ਆਪਾਂ ਪਹਿਲਾਂ ਕੀ ਕਰਨਾ ਆ, ਹਾਫ ਹਾਫ ਇੰਚ ਜਿਹੜਾ ਨੀਚੇ ਮਾਰਜਨ ਆ ਉਹ ਆਪਾਂ ਛੱਡ ਦੇਣਾ ਸੀਮ ਅਲਾਉਂਸਿਸ ਲਈ। ਫਿਰ ਆਪਾਂ ਚੌਦਾਂ ਇੰਚ ਦੀ ਮਾਰਕਿੰਗ ਕਰਨੀ, ਚੌਦਾਂ ਇੰਚ ਜਿਹੜਾ ਆਪਾਂ ਨੂੰ ਤਿਆਰ ਚਾਹੀਦਾ ਇਹ। ਨਾਲ ਹੀ ਦੋ ਇੰਚ ਦੀ ਮਾਰਕਿੰਗ ਕਰ ਲਓ, ਫੋਲਡ ਜਿਹੜਾ ਆਪਣਾ ਇਲਾਸਟਿਕਲੀ ਫੋਲਡ 'ਚ ਜਾਣਾ ਆ। ਠੀਕ ਹੈ ਜੀ। ਹੁਣ ਅਸੀਂ ਇੱਧਰੋਂ ਰੱਖਣਾ ਤਿੰਨ ਇੰਚ ਦਾ ਐਕਸਟਰਾ। ਤਿੰਨ ਇੰਚ ਕਿਉਂ ਰੱਖਿਆ ਇਹ? ਕਿਉਂਕਿ ਆਪਾਂ ਨੂੰ ਆ ਸਾਢੇ ਦਸ ਇੰਚ, ਸਾਢੇ ਨੌ ਇੰਚ ਚਾਹੀਦਾ। ਅਠਾਰਾਂ ਇੰਚ ਆਪਣੇ ਕੋਲ ਹੈਗਾ ਆ ਹਿੱਪ, ਤੇ ਅਸੀਂ half half inch seam allowances ਲਈ ਰੱਖ ਲਿਆ। ਸੋ ਆਪਣੇ ਕੋਲ ਆ ਤਿੰਨ ਇੰਚ ਆ ਗਿਆ। ਤਾਂ ਤਿੰਨ ਇੰਚ ਦੀ ਆਪਾਂ ਇੱਧਰੋਂ ਨੱਬੇ ਡਿਗਰੀ ਦਾ ਐਂਗਲ ਬਣਾਵਾਂਗੇ ਔਰ ਤੇਰਾਂ ਇੰਚਸ ਡਾਊਨ ਕ੍ਰੋਚ ਦੀ ਮਾਰਕਿੰਗ ਕਰਾਂਗੇ। ਨੱਬੇ ਡਿਗਰੀ ਦਾ ਐਂਗਲ ਬਣਾ ਕੇ ਆਪਾਂ ਮਾਰਕਿੰਗ ਕਰਾਂਗੇ ਔਰ ਇੱਥੋਂ ਹੁਣ ਅਸੀਂ ਜਿਹੜੀ ਕ੍ਰੋਚ ਦੀ ਜਿਹੜੀ ਮਾਰਕਿੰਗ ਹੁੰਦੀ, ਗੁਲਾਈ ਹੁੰਦੀ ਆ, ਉਹ ਇਹਦੇ ਨਾਲ ਦੇ ਦਾਂਗੇ। ਅਗਰ ਤੁਸੀਂ ਇਦਾਂ ਨਹੀਂ ਦੇ ਸਕਦੇ ਤਾਂ ਤੁਸੀਂ ਫ੍ਰੈਂਚ ਕਰਵ ਵੀ ਯੂਜ਼ ਕਰ ਸਕਦੇ ਹੋ। ਆ ਮੇਰੇ ਕੋਲ ਆ ਗਿਆ ਹੁਣ ਚੌਦਾਂ ਇੰਚਸ ਰੈਡੀ, ਦੋ ਇੰਚ ਇਲਾਸਟਿਕ ਲਈ, ਔਰ ਆਹ ਬੈਕ ਦਾ ਪੱਲਾ ਜਿਹੜਾ ਉਹ ਆਪਾਂ ਇੱਦਾਂ ਕਰਕੇ ਐਕਸਟੈਂਡਡ ਰੱਖ ਦੇਣਾ। ਬੈਕ ਵਾਲਾ ਪੱਲਾ ਆਪਾਂ ਇੱਕ ਸਵਾ ਇੰਚ, ਡੇਢ ਇੰਚ ਲੰਬਾ ਰੱਖ ਕੇ ਉਹਨੂੰ ਇੱਧਰ ਆਪਾਂ ਇਹਦੇ ਨਾਲ ਮੈਚ ਕਰ ਦੇਣਾ। ਔਰ ਇਧਰੋਂ ਜਿਹੜਾ ਆ ਅਸੀਂ ਇੱਕ ਸਵਾ ਇੰਚ, ਦੇਖੋ ਸਵਾ ਇੰਚ ਅੱਗੇ ਵਧਾ ਕੇ, ਸਵਾ ਇੰਚ ਅੱਗੇ ਵਧਾ ਕੇ ਆਪਾਂ ਬੈਕ ਪੱਲਾ ਐਕਸਟੈਂਡਡ ਰੱਖਣਾ। ਇਧਰੋਂ ਤੁਸੀਂ ਇਹ ਢਾਈ ਇੰਚ ਕਰ ਦਿਓ ਤੇ ਤੁਸੀਂ ਇਹਨੂੰ ਇਦਾਂ ਕਰਕੇ ਮੈਚ ਕਰ ਦੋਗੇ। ਦੇਖੋ ਇਹ ਪਿਛਲਾ ਪੱਲਾ ਵੱਡਾ ਹੋਏਗਾ, ਅਗਲਾ ਪੱਲਾ ਛੋਟਾ ਹੋਏਗਾ। ਇਦਾਂ ਹੀ ਲੰਬਾਈਆਂ 'ਚ ਵੀ ਫਰਕ ਹੋਏਗਾ ਕਿ ਪਿਛਲੇ ਪੱਲੇ ਦੀ ਆਸਣ ਦੀ ਜਿਹੜੀ ਲੰਬਾਈ ਉਹ ਜ਼ਿਆਦਾ ਹੋਏਗੀ ਡੇਢ ਇੰਚ ਔਰ ਅਗਲਾ ਪੱਲੇ ਦੀ ਆਸਣ ਦੀ ਲੰਬਾਈ ਡੇਢ ਇੰਚ ਘੱਟ ਹੋਏਗੀ। ਸੋ ਆਪਾਂ ਹੁਣ ਇਹਨੂੰ ਕਟਿੰਗ ਕਰਦੇ ਹਾਂ। ਬੜਾ ਈਜ਼ੀ ਜਿਹਾ ਮੈਥਡ ਆ, ਇਹਦੇ ਨਾਲ ਤੁਸੀਂ ਸ਼ਰਾਰੇ ਦੀ ਕਟਿੰਗ ਬੜੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਸੋ ਆਪਣੇ ਕੋਲ ਕਟਿੰਗ ਹੋ ਕੇ ਆ ਗਿਆ ਫਰੰਟ ਜਿਹੜਾ ਆ, ਦੇਖੋ ਫਰੰਟ ਨੂੰ ਆਪਾਂ ਇਦਾਂ ਕਟਿੰਗ ਕਰਤਾ, ਇਹ ਫਰੰਟ ਹੋ ਗਿਆ ਆਪਣਾ। ਇਦਾਂ ਹੀ ਆ ਦੇਖੋ ਬੈਕ, ਬੈਕ ਦਾ ਆਸਣ ਲੰਬਾ ਹੋ ਗਿਆ, ਆ ਬੈਕ ਬਣ ਗਿਆ। ਤੇ ਇਹ ਹੁਣ ਆਪਾਂ ਜਿਹੜਾ ਲੋਅਰ ਪੋਰਸ਼ਨ ਰਹਿ ਗਿਆ ਉਹ ਆਪਾਂ ਕਟਿੰਗ ਕਰਨਾ ਆ।
ਲੋਅਰ ਪੋਰਸ਼ਨ ਆਪਾਂ ਹੁਣ ਇਹਦਾ ਕੱਟ ਕਰਨਾ ਆ। ਆਪਣੇ ਕੋਲ ਆ ਗਿਆ ਹੁਣ ਫੈਬਰਿਕ ਜਿਹੜਾ ਆ, ਜਿਹੜਾ ਬਚਿਆ ਹਨਾ, ਆਪਾਂ ਉੱਪਰ ਵਾਲੇ ਪੋਰਸ਼ਨ ਦੋਨੇ ਉਤਾਰ ਲਏ ਆ। ਹੁਣ ਜਿੰਨਾ ਫੈਬਰਿਕ ਆਪਾਂ ਸਾਰਾ ਹੀ ਲੈ ਲੈਣਾ। ਇਹ ਬਣਾਉਣਾ ਹੁਣ ਆਪਾਂ ਆਫ ਗ੍ਰੇਨ ਤੇ। ਇਹਨੂੰ ਮੈਂ ਫੈਬਰਿਕ ਨੂੰ ਡਬਲ ਵਾਰੀ ਇਦਾਂ ਫੋਲਡ ਕਰੂੰਗੀ ਔਰ ਇਹਨੂੰ ਆਪਾਂ ਇਦਾਂ ਵਿਛਾ ਲਾਂਗੇ। ਸੋ ਆ ਦੇਖੋ, ਕੰਨੀਆਂ ਇਹਦੀਆਂ ਇੱਧਰ ਵਾਲੀ ਸਾਈਡ ਤੇ ਆ। ਆਹ ਸੈਲਵੇਜ ਏਰੀਆ ਇੱਧਰ ਆ ਗਿਆ ਔਰ ਆਪਾਂ ਇਹਨੂੰ ਫੈਬਰਿਕ ਨੂੰ ਵਿਛਾ ਲਿਆ। ਹੁਣ ਆਪਾਂ ਇਹਦੀ ਉਤਾਰਨੀ ਆ ਲੈਂਥ ਸਿਰਫ ਲੋਅਰ ਪੋਰਸ਼ਨ ਦੀ। ਲੋਅਰ ਪੋਰਸ਼ਨ ਆਪਣੇ ਕੋਲ ਪੱਚੀ ਇੰਚਸ ਰੈਡੀ ਸੀਗਾ ਤੇ ਆਹ ਆਪਾਂ ਕੱਟਾਂਗੇ ਛੱਬੀ ਐਂਡ ਹਾਫ, ਡੇਢ ਇੰਚ ਐਕਸਟਰਾ ਰੱਖ ਕੇ, ਕਿਉਂਕਿ ਅੱਧਾ ਇੰਚ ਆਪਾਂ ਥੱਲੇ ਸਿਲਾਈ 'ਚ ਦੇ ਕੇ ਜਾਣਾ ਤੇ ਜਿਹੜਾ ਪੱਟਾਂ ਦੀ ਸਿਲਾਈ ਜਾਣੀ ਹੈ ਹਨਾ, ਤੇ ਇੱਕ ਇੰਚ ਆਪਾਂ ਥੱਲੇ ਫੋਲਡਿੰਗ ਲਈ ਰੱਖਣਾ। ਸੋ ਸਾਢੇ ਛੱਬੀ ਇੰਚ ਦੀ ਆਪਾਂ ਕਟਿੰਗ ਆ ਜੀ, ਸਾਢੇ ਛੱਬੀ ਇੰਚ ਦਾ ਇਹ ਜਿਹੜਾ ਆਪਣੇ ਕੋਲ ਲੋਅਰ ਪੋਰਸ਼ਨ ਆ, ਇਹ ਸਾਰਾ ਇਹ ਆਪਾਂ ਸਾਰਾ ਹੀ ਕੰਜ਼ਿਊਮ ਕਰ ਦੇਣਾ ਜਿੰਨਾ ਵੀ ਫੈਬਰਿਕ ਹੈ। ਮੈਂ ਤੁਹਾਨੂੰ ਮੇਅਰ ਕਰਕੇ ਦਿਖਾਉਣੀ ਆ। ਵੈਸੇ ਆਪਣੇ ਕੋਲ ਸੀਗਾ ਗਿਆਰਾਂ ਇੰਚ ਦਾ ਤੇ ਆਪਾਂ ਨੂੰ ਇਹ ਬਾਈ ਇੰਚ ਦਾ ਚਾਹੀਦਾ ਸੀ। ਆ ਦੇਖੋ, ਆਪਣੇ ਕੋਲੇ ਪੱਚੀ ਇੰਚ ਆ। ਮੈਂ ਬਾਈ ਇੰਚ ਤੋਂ ਇੰਨਾ ਕੁ ਉਤਾਰਾਂਗੀ ਨਹੀਂ, ਇਹਨੂੰ ਆਪਾਂ ਇਹਦੇ ਵਿੱਚ ਹੀ ਆਪਾਂ ਜਿਹੜੀਆਂ ਪਲੀਟਸ ਆ ਉਹਦੇ ਵਿੱਚ ਹੀ ਐਡ ਕਰ ਲਾਂਗੇ। ਸੋ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਆ ਆਏਗਾ ਜੀ ਸੈਂਟਰ, ਇਹਨੂੰ ਆਪਾਂ ਇੱਥੇ ਨਿੱਕੀ ਜੀ ਨੌਚ ਦੇ ਨਾਲ ਲਿਖਾ ਲਾਂਗੇ ਕਿ ਮਿਡ ਆਪਣਾ ਇਹ ਆ ਗਿਆ ਤੇ ਇਧਰੋਂ ਆਪਾਂ ਇਹਨਾਂ ਨੂੰ ਦੋ ਪੋਰਸ਼ਨਸ 'ਚ ਡਿਵਾਈਡ ਕਰ ਲਾਂਗੇ। ਤੇ ਆਪਾਂ ਕਟਿੰਗ ਕੀਤਾ ਸ਼ਰਾਰਾ, ਇਦਾਂ ਹੀ ਹੁਣ ਲਾਈਨਿੰਗ ਵੀ ਸੇਮ ਆਪਾਂ ਰੱਖ ਕੇ ਕੱਟ ਲੈਣੀ ਆ। ਲਾਈਨਿੰਗ ਦੇ ਵੀ ਸੇਮ ਪੋਰਸ਼ਨ ਚਾਹੀਦਾ ਆਪਾਂ ਨੂੰ ਹਨਾ, ਕਿ ਕਿਵੇਂ ਕਿਵੇਂ ਲਾਈਨਿੰਗ ਲੱਗਣੀ ਹੈ। ਜਿੱਦਾਂ ਜਿੱਦਾਂ ਆਪਾਂ ਮੇਨ ਫੈਬਰਿਕ ਤੇ ਕਟਿੰਗ ਕੀਤੀ, ਉਦਾਂ ਹੀ ਆਪਾਂ ਲਾਈਨਿੰਗ ਵੀ ਰੱਖ ਕੇ ਕਟਿੰਗ ਕਰ ਲੈਣੀ ਆ। ਅਗਰ ਤੁਸੀਂ stitching ਦਾ ਟਿਊਟੋਰੀਅਲ ਵੀ ਚਾਹੁੰਦੇ ਹੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ਰਟ ਦੀ ਜਿਹੜੀ ਕਟਿੰਗ ਦੀ ਵੀਡੀਓ ਹੋਏਗੀ, ਉਹ ਆਪਾਂ ਨੈਕਸਟ ਵੀਡੀਓ 'ਤੇ ਦੱਸਾਂਗੇ ਤੁਹਾਨੂੰ। ਉਹਦੀ ਕਟਿੰਗ ਦੇਖਣ ਲਈ, ਉਹਦੀ ਡਿਜ਼ਾਈਨਿੰਗ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.